ਮੈਂ Dr p.s. Kalra, ENT specialist, Mrs Khushbir Kalra Memorial Hospital ਤੋਂ ਬੋਲ ਰਿਹਾ। ਅੱਜ ਮੈਂ ਤੁਹਾਨੂੰ ਕੰਨ ਦੀਆਂ ਬਿਮਾਰੀਆਂ ਬਾਰੇ ਥੋੜ੍ਹੀ ਜਾਣਕਾਰੀ ਦੇਵਾਂਗਾ। ਸਾਡੇ ਦੇਸ਼ ਵਿੱਚ, ਸਾਡੀ ਪਾਪੂਲੇਸ਼ਨ ਵਿੱਚ ਕੰਨ ਦੀਆਂ ਬਿਮਾਰੀਆਂ ਕਾਫੀ ਜ਼ਿਆਦਾ ਕਾਮਨ ਹੈਗੀਆਂ ਔਰ ਕਾਫੀ ਲੋਕੀ ਇਹਦਾ ਚੈੱਕਅਪ ਡਾਕਟਰ ਕੋਲ ਜਾ ਕੇ ਨਹੀਂ ਕਰਾਉਂਦੇ। ਕਈ ਲੋਕ ਮੈਂ ਦੇਖਿਆ ਕਿ ਜਿਹੜੇ ਬੱਸ ਸਟੈਂਡ ਤੇ ਬੈਠੇ ਹੁੰਦੇ ਨਾ ਲਾਲ ਟੋਪੀਆਂ ਵਾਲੇ, ਉਹਨਾਂ ਕੋਲ ਕੰਨ ਸਾਫ਼ ਕਰਾ ਲੈਂਦੇ ਆ ਤੇ ਉਹ ਉਹਨਾਂ ਕੋਲੋਂ ਸਾਫ਼ ਕਰਾ ਕੇ ਉਹ ਵੀ ਕਾਫੀ ਲੋਕਾਂ ਦੇ ਪਰਦੇ ਫੜਾ ਕੇ ਸਾਡੇ ਕੋਲ ਆਉਂਦੇ ਹੈਗੇ ਆ। ਉਹ ਲੋਕ ਜਿਹੜੇ ਸਾਫ਼ ਕਰਦੇ ਆ ਤੇ ਪਰਦੇ ਫਟ ਵੀ ਸਕਦੇ ਹੈਗੇ ਆ। ਇੱਕ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ ਵੀ ਇਹੋ ਜਿਹੇ ਨੀਮ ਹਕੀਮ ਕੋਲ ਬਿਲਕੁਲ ਨਹੀਂ ਜਾਣਾ, ਠੀਕ ਹੈ। ਜਦੋਂ ਕੋਈ ਪ੍ਰੋਬਲਮ ਹੋਏ, ਈਵਨ ਕੰਨ ਸਾਫ਼ ਵੀ ਕਰਾਉਣਾ ਹੋਏ ਤੇ ਤੁਸੀਂ ਪ੍ਰੋਪਰ ਡਾਕਟਰ ਕੋਲ ਹੀ ਜਾਣਾ, ਠੀਕ ਹੈ, ਕਿਉਂਕਿ ਕੰਨ ਐਸੀ ਚੀਜ਼ ਹੈ ਕਿ ਈਵਨ ਜਿਹੜੇ MBBS doctor ਹੈਗੇ ਨਾ, ਉਹ ਵੀ ਨਹੀਂ ਇਹਨੂੰ ਪ੍ਰੋਪਰਲੀ ਕਲੀਨ ਕਰ ਸਕਦੇ, ਕਿਉਂਕਿ ਉਹਨਾਂ ਨੂੰ ਲਾਈਟ ਵਗੈਰਾ ਦਾ ਫੋਕਸ ਕਰਨਾ ਉਹਨਾਂ ਵਾਸਤੇ ਵੀ ਪੋਸੀਬਲ ਨਹੀਂ ਹੁੰਦਾ, ਠੀਕ ਹੈ। ਤੇ ਕੋਸ਼ਿਸ਼ ਕਰਨੀ ਵੀ ENT surgeon ਕੋਲ ਹੀ ਜਾਣਾ ਹੈਗਾ, ਠੀਕ ਹੈ। ਕੰਨ ਦੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਜਿਹਦੇ 'ਚ ਇੱਕ ਤਾਂ ਹੁੰਦਾ ਹੈ ਕਿ ਏਜ ਕਰਕੇ ਹੀਅਰਿੰਗ ਲਾਸ ਹੋ ਜਾਂਦਾ ਹੈ। ਉਹਦੇ ਲਈ ਤਾਂ ਅਸੀਂ ਜਿਹੜੀ ਏਜ ਰਿਲੇਟਡ ਪ੍ਰੋਬਲਮਸ ਹੈਗੀਆਂ, ਜਿਸ ਤਰ੍ਹਾਂ ਐਨਕ ਕਮਜ਼ੋਰ ਹੋ ਗਈ, ਨਿਗਾਹ ਕਮਜ਼ੋਰ ਹੋ ਗਈ ਤੇ ਐਨਕ ਲੱਗੀ, ਠੀਕ ਹੈ। ਉਸ ਤਰ੍ਹਾਂ ਏਜ ਰਿਲੇਟਡ ਅਗਰ ਹੀਅਰਿੰਗ ਲਾਸ ਹੁੰਦਾ, ਉਹਦੇ ਕਰਕੇ ਅਸੀਂ ਉਹ ਸੁਣਾਈ ਵਾਲੀ ਮਸ਼ੀਨ ਲਗਾ ਦਿੰਦੇ ਹਾਂ। ਅੱਜ ਕੱਲ੍ਹ ਮਸ਼ੀਨਾਂ ਬੜੀਆਂ ਛੋਟੀ ਛੋਟੀ ਲੱਗਦੀਆਂ, ਜਿਹੜੀਆਂ ਬਿਲਕੁਲ ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ ਔਰ ਡਿਜੀਟਲ ਪ੍ਰੋਗਰਾਮੇਬਲ ਏਡਸ ਹੁੰਦੀਆਂ ਐਕਚੁਅਲੀ। ਦੂਜੀ ਜਿਹੜੀ ਪ੍ਰੋਬਲਮ ਦੇਖੀ ਗਈ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਹੁੰਦੇ ਆ, ਠੀਕ, ਉਹ ਕੰਨ ਵਿੱਚ ਬੜੀ ਵਾਰ ਫੋਰਨ ਬਾਡੀ ਫਸਾ ਕੇ ਆ ਜਾਂਦੇ ਆ। ਕਈ ਛੋਲਿਆਂ ਦਾ ਦਾਣਾ ਪਾ ਲੈਂਦਾ, ਕਈ ਟੌਪਸ ਦੀਆਂ ਉਹ ਪਾ ਲੈਂਦੀਆਂ, ਜਿਹੜੀ ਹੁੰਦੀ ਹੈ ਨਾ, ਜਿਹੜੀ ਕੋਕਾ ਹੁੰਦਾ, ਉਹ ਕੰਨ ਵਿੱਚ ਫਸਾ ਲੈਂਦੀਆਂ। ਤੇ ਕਾਫੀ ਲੋਕੀ ਇੱਧਰੋਂ ਉੱਧਰੋਂ ਕਢਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਇੱਥੇ ਅਸੀਂ ਆਪਣੇ ਹਸਪੀਟਲ ਅਸੀਂ ਸਰਜੀਕਲ ਮਾਈਕਰੋਸਕੋਪ ਨਾਲ ਕੱਢਦੇ ਹਾਂ, ਜਿੰਨਾ ਅਸੀਂ ਪਰਦਾ ਬਚਾ ਕੇ ਤੇ ਫੋਰਨ ਬੋਡੀ ਕੱਢ ਲਈਦੀ ਹੈ। ਸੋ ਕਾਫੀ ਲੋਕਾਂ ਦੇ ਦੇਖਿਆ ਗਿਆ ਕਿ ਪਰਦੇ ਫਟੇ ਹੁੰਦੇ ਆ। ਇਹ ਕੰਨ ਦਾ ਬਾਹਰਲਾ ਹਿੱਸਾ ਹੁੰਦਾ, ਕੰਨ ਦੀ ਕਨਾਲ ਲੱਗਿਆ, ਪਰਦਾ ਲੱਗਿਆ ਹੁੰਦਾ ਐਕਚੁਅਲੀ, ਠੀਕ ਹੈ। ਅੱਜ ਕੱਲ੍ਹ ਅਗਰ ਪਰਦੇ ਫਟ ਵੀ ਜਾਣ ਨਾ ਤੇ ਕੋਈ ਚਿੰਤਾ ਵਾਲੀ ਗੱਲ ਕੋਈ ਨਹੀਂ ਹੁੰਦੀ। ਅਸੀਂ ਅੱਜ ਕੱਲ੍ਹ ਇੱਥੇ ਗ੍ਰਾਫਟ ਕਰ ਲੈਂਦੇ ਹਾਂ, ਯਾਨੀ ਕਿ ਅਗਰ ਲੋਕਲ ਲੈਂਗੁਏਜ ਵਿੱਚ ਕਹੀਏ ਤੇ ਨਵੇਂ ਪਰਦੇ ਪਾ ਲੈਂਦੇ ਹਾਂ। ਇੱਥੇ ਅਸੀਂ ਪਹਿਲੇ ਦੂਰਬੀਨ ਨਾਲ ਚੈੱਕ ਕਰਕੇ ਦੇਖ ਲੈਂਦੇ ਹਾਂ ਕੰਨ ਨੂੰ।
ਪਹਿਲੇ ਅਸੀਂ ਦੂਰਬੀਨ ਨਾਲ ਚੈੱਕ ਕਰਕੇ ਦੇਖ ਲੈਂਦੇ ਹਾਂ ਕੰਨ ਨੂੰ। ਇਹ ਕੰਨ ਦਾ ਪਰਦਾ ਹੁੰਦਾ ਹੈਗਾ, ਸਾਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਵੱਡਾ ਛੇਕ ਹੈ, ਕਿਹੜੇ ਕੁਆਡਰੈਂਟ ਵਿੱਚ ਛੇਕ ਹੈਗਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਕ ਮਸ਼ੀਨ ਯੂਜ਼ ਕਰਦੇ ਹਾਂ ਜਿਹਨੂੰ ਅਸੀਂ ਸਰਜੀਕਲ ਮਾਈਕਰੋਸਕੋਪ ਕਹਿੰਦੇ ਹਾਂ, ਜਿਹਦੇ ਨਾਲ ਸਾਨੂੰ ਹਰ ਚੀਜ਼ ਜਿਹੜੀ ਵੱਡੀ ਹੋ ਕੇ ਨਜ਼ਰ ਆ ਜਾਂਦੀ ਹੈ ਤੇ ਅਸੀਂ ਨਵਾਂ ਪਰਦਾ ਗ੍ਰਾਫਟ ਕਰ ਲੈਂਦੇ ਹਾਂ, ਠੀਕ ਹੈ। ਜਿਹੜੇ ਸਾਡੇ ਸੈਂਟਰ ਵਿੱਚ ਜਿਹੜੀ ਮੇਰੇ ਕੋਲ ਇਕਵਿਪਮੈਂਟ ਹੈਗੀ, ਅਸੀਂ ਉਹਦੇ ਨਾਲ ਬਿਨਾਂ ਚੀਰਾ ਟਾਂਕਾ ਲਾਏ, ਬਾਹਰ ਕੋਈ ਚੀਰਾ ਟਾਂਕਾ ਨਿਸ਼ਾਨ ਨਹੀਂ ਪੈਂਦਾ ਕਿਤੇ ਵੀ, ਅਸੀਂ ਨਵੇਂ ਪਰਦੇ ਅਗਰ ਪਾ ਲੈਂਦੇ ਹਾਂ, ਯਾਨੀ ਕਿ ਅਗਰ ਪ੍ਰੋਪਰ ਲੈਂਗੁਏਜ ਬੋਲੀਏ ਤੇ ਨਵੇਂ ਨਵੇਂ ਪਰਦੇ ਗ੍ਰਾਫਟ ਕਰ ਲੈਂਦੇ ਹਾਂ ਅਸੀਂ, ਲਾਈਕ that, ਠੀਕ ਹੈ। ਅੰਦਰ ਹੱਡੀਆਂ ਹੁੰਦੀਆਂ ਤਿੰਨ, ਜਿਹੜੀਆਂ ਹੱਡੀ ਵੀ ਕੋਈ ਗਲ ਚੁੱਕੀ ਹੋਵੇ ਤੇ ਹੱਡੀ ਵੀ ਨਵੀਂ ਪੈ ਜਾਂਦੀ ਹੈ ਅੱਜ ਕੱਲ੍ਹ, ਠੀਕ ਹੈ। ਇੱਕ ਬਿਮਾਰੀ ਹੁੰਦੀ ਹੈ ਜਿਹਦੇ ਵਿੱਚ ਕੀ ਹੁੰਦਾ ਹੈ ਕਿ 3 ਨੰਬਰ ਦੀ ਹੱਡੀ ਜਿਹੜੀ, ਜਿਹਨੂੰ ਅਸੀਂ ਸਟੇਪਿਸ ਕਹਿੰਦੇ ਆ, ਉਹ ਅੰਦਰਲੇ ਪਰਦੇ ਨਾਲ ਜਾ ਕੇ ਜੁੜ ਜਾਂਦੀ ਹੈ, ਜਿਹਦੇ ਨਾਲ ਹੀਅਰਿੰਗ ਲਾਸ ਹੋ ਜਾਂਦਾ ਹੈ। ਐਕਚੁਅਲੀ ਅੱਜ ਕੱਲ੍ਹ ਸਰਜਰੀ ਇੰਨੀ ਐਡਵਾਂਸ ਹੋ ਗਈ ਹੈ ਕਿ ਇਹ ਹੱਡੀ ਨੂੰ ਅਸੀਂ ਕੱਢ ਕੇ ਇੱਥੇ ਜਗ੍ਹਾ ਤੇ ਇੰਪਲਾਂਟ ਪਾ ਦਿੰਦੇ ਹਾਂ। ਇੱਕ ਪਿਸਟਨ, ਟੈਫਲੌਨ ਪਿਸਟਨ ਪੈ ਜਾਂਦਾ, ਜਿਸ ਤਰ੍ਹਾਂ ਚੁੱਲ੍ਹੇ ਨਵੇਂ ਪੈ ਜਾਂਦੇ ਆ, ਗੋਡੇ ਨਵੇਂ ਪੈ ਜਾਂਦੇ ਆ, ਉਸ ਤਰ੍ਹਾਂ ਅਸੀਂ ਇਹ ਹੱਡੀ ਨੂੰ ਨਵੀਂ ਪਾ ਦਿੰਦੇ ਹਾਂ, ਜਿਹਦੇ ਨਾਲ ਸੁਣਾਈ ਜਿਹੜੀ ਹੈਗੀ ਹੈ ਤਕਰੀਬਨ ਤਕਰੀਬਨ ਆਲਮੋਸਟ ਨਾਰਮਲ ਸੁਣਾਈ ਹੋ ਜਾਂਦੀ ਹੈ, ਠੀਕ ਹੈ। ਤੇ ਹੋਰ ਵੀ ਕੰਨ ਦੀਆਂ ਕਾਫੀ ਸਾਰੀ ਬਿਮਾਰੀ ਹੈਗੀਆਂ। ਇੱਕ ਮੇਜਰ ਬਿਮਾਰੀ ਹੈਗੀ ਹੈ ਕਿ ਕਈ ਲੋਕਾਂ ਨੂੰ ਕੰਨਾਂ ਵਿੱਚੋਂ ਨਾ ਸ਼ਾਂ ਸ਼ਾਂ, ਟੀ ਟੀ ਜਾਂ ਬੀਣੇ ਬੋਲਣ ਦੀ ਆਵਾਜ਼ ਆਉਂਦੀ ਰਹਿੰਦੀ ਹੈ। ਤੇ ਉਹਦੇ ਲਈ ਨਾ ਅਸੀਂ ਫਿਰ ਟੈਸਟ ਕਰਾ ਕੇ ਦੇਖਦੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਆਡੀਓਮੀਟਰੀ, ਟਿੰਪੈਨੋਮੀਟਰੀ। ਉਹ ਤੋਂ ਸਾਨੂੰ ਆਈਡੀਆ ਹੋ ਜਾਂਦਾ ਵੀ ਕਿਸ ਕਾਰਨ ਕਰਕੇ ਆਵਾਜ਼ ਹੈਗੀ ਹੈ। ਉਸ ਕਾਰਨ ਨੂੰ ਅਸੀਂ ਟਰੀਟ ਕਰਾਂਗੇ ਤੇ ਕਾਫੀ ਲੋਕਾਂ ਦੀ ਉਹ ਆਵਾਜ਼ ਆਣੀ ਵੀ ਠੀਕ ਹੋ ਸਕਦੀ ਹੈ, ਠੀਕ ਹੋ ਜਾਂਦੀ ਹੈ ਬਲਕਿ। ਸੋ ਆਖਿਰ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਅਗਰ ਤੁਹਾਨੂੰ ਕੋਈ ਵੀ ਕੰਨ ਦੀ, ਨੱਕ ਦੀ, ਕੋਈ ਗਲੇ ਦੀ ਪ੍ਰੋਬਲਮ ਹੈਗੀ ਹੈ ਤੇ ਨੀਮ ਹਕੀਮਾਂ ਕੋਲ ਨਹੀਂ ਜਾਣਾ। ਲਾਗੇ ਦੇ ਜਿਹੜੇ ਕੰਨ ਨੱਕ ਗਲੇ ਵਾਲੇ ਡਾਕਟਰ ਹੈਗੇ, ਜਿਹੜੇ ਸਪੈਸ਼ਲਿਸਟ ਡਾਕਟਰ ਹੈਗੇ, ENT specialist ਜਿਹਨਾਂ ਨੂੰ ਕਹਿੰਦੇ ਹਾਂ ਅਸੀਂ, ਉਹਨਾਂ ਕੋਲ ਹੀ ਜਾਣਾ ਹੈਗਾ, ਕਿਉਂਕਿ ਇਹ ਤਿੰਨੋਂ ਚੀਜ਼ਾਂ ਬੜੀ ਨਾਜ਼ੁਕ ਚੀਜ਼ ਹੈਗੀਆਂ। ਕੰਨ ਦਾ ਪਰਦਾ ਜਿਹੜਾ ਹੁੰਦਾ ਹੈ, ਪਰਦੇ ਤੋਂ ਵੀ ਪਤਲਾ ਪਰਦਾ ਹੁੰਦਾ ਹੈਗਾ, ਠੀਕ ਹੈ। ਕਿਤੋਂ ਵੀ ਅਣਜਾਣ ਵਿਅਕਤੀ ਕੋਲ ਸਾਫ਼ ਕਰਨ ਨਾਲ ਪਰਦੇ ਫਟ ਵੀ ਜਾਂਦੇ ਹੈਗੇ ਆ, ਠੀਕ ਹੈ। ਸੋ ਆਪਣੀ ਸਿਹਤ ਦਾ ਖਿਆਲ ਕਰੋ, ਠੀਕ ਹੈ, ਤੇ ਪ੍ਰੋਪਰ ਇਲਾਜ ਕਰਾਓ।